ਸਰ ਕੱਲ ਦੇ ਘਟਨਾ ਕਰਮੂ ਲੈ ਕੇ ਕੀ ਜਾਣਕਾਰੀ ਹੈ ਅੱਜੋ ਇੱਕ ਬੜੀ ਵੱਡੀ ਘਟਨਾ ਹੋਈ ਸੀ ਖੰਨੇ ਦੇ ਏਰੀਆ ਦੇ ਵਿੱਚ ਜਿਸ ਦੇ ਵਿੱਚ 5 ਸਾਲ ਦਾ ਇੱਕ ਬੱਚਾ ਪਵਕੀਰਨ ਸਿੰਘ ਨੂੰ ਗਵਾ ਕੀਤਾ ਗਿਆ ਸੀਗਾ ਮਲੌਰ ਪਿੰਡ ਦਾ ਏਰੀਆ ਸੀਗਾ ਉਹ ਆਪਣੇ ਵੇੜੇ 'ਚ ਖੇਡ ਰਿਹਾ ਸੀਗਾ ਤੇ ਦੋ ਬੰਦਿਆਂ ਨੇ ਇਹਨੂੰ ਗਵਾ ਕੀਤਾ ਗਿਆ ਜਦੋਂ ਗਵਾਹ ਹੋਇਆ ਤੇ ਕੰਟਰੋਲ ਰੂਮਸ ਤੇ ਪੂਰੇ ਪੰਜਾਬ 'ਚ ਅਲਰਟ ਕੀਤਾ ਗਿਆ ਸਾਰੀਆਂ ਪੁਲਿਸ ਪਾਰਟੀਆਂ ਨਾਕਿਆਂ ਨੂੰ ਅਲਰਟ ਕੀਤਾ ਗਿਆ ਜਿਹਦੇ ਵਿੱਚ ਬਾਅਦ ਚ ਸਾਨੂੰ ਪਤਾ ਲੱਗਿਆ ਵੀ ਇਹਨਾਂ ਦੀ ਮੂਵਮੈਂਟ ਸਾਡੇ ਇਲਾਕੇ ਚ ਹੋਈ ਹੈ ਇਹਦੇ ਵਿੱਚ ਫਿਰ ਅਸੀਂ ਐਸਪੀਡੀ ਸਾਡੀ ਸੀਏ ਦੀ ਟੀਮਾਂ ਸਾਈਬਰ ਸੈੱਲ ਦੀਆਂ ਟੀਮਾਂ ਨੂੰ ਟਾਸ ਦਿੱਤਾ ਗਿਆ ਤੇ ਲੇਟ ਨਾਈਟ ਸਾਨੂੰ ਕੁਝ ਫੁਟੇਜ ਇਦਾਂ ਦੀ ਮਿਲੀਆਂ ਵੀ ਜਿਸ ਚ ਉਹ ਬੰਦੇ ਮੂੰਹ ਤੇ ਕਵਰ ਪਾਇਆ ਹੋਇਆ ਤੇ ਆਈਡੈਂਟੀਫਾਈ ਹੋਏ ਵੀ ਇਹੀ ਸ਼ੱਕੀ ਬੰਦੇ ਆ ਲੇਟ ਨਾਈਟ ਅਸੀਂ ਪਰਸੋਂ ਰਾਤ ਚਲਦੇ ਰਹੇ ਚਲਦੇ ਰਹੇ ਤੇ ਅਸੀਂ ਕਾਫੀ ਸੀਸੀਟੀਵੀ ਫੁਟੇਜ ਦੇਖੀਆਂ ਉਸ ਤੋਂ ਬਾਅਦ ਸਾਨੂੰ ਕੁਝ ਬੰਦੇ ਉਹਨਾਂ ਦੇ ਇਨਪੋਰਟ ਕੋਈ ਖੰਨਾ ਪੁਲਿਸ ਨੇ ਟੈਕਨੀਕਲੀ ਇਨਪੁਟ ਸ਼ੇਅਰ ਕੀਤੀਆਂ ਫਿਰ ਇਹਦੀ ਪੂਰੀ ਜਿਹੜੀ ਸੀਗੀ ਇੱਕ ਟੀਮ ਬਣੀ ਜਿਹਦੇ ਵਿੱਚ ਖੰਨਾ ਪੁਲਿਸ ਡੇਰਕੋਟਲਾ ਪੁਲਿਸ ਤੇ ਪਟਿਆਲਾ ਪੁਲਿਸ ਡੀਆਈਜੀ ਸਾਡੇ ਮਨਦੀਪ ਸਿੱਧੂ ਸਰ ਦੇ ਉਹ ਸੁਪਰਵਾਈਜ਼ ਕਰ ਰਹੇ ਸੀਗੇ ਇਹਦੇ ਵਿੱਚ ਸਾਨੂੰ ਨੇ ਕੱਲ ਦੁਪਹਿਰ ਬਾਅਦ ਜਾ ਕੇ ਦੋ ਬੰਦੇ ਅਸੀਂ ਰਾਉਂਡ ਅਪ ਕੀਤੇ ਜਿਹੜੇ ਕਿ ਮੇਨ ਕਿਊ ਸੀਗੇ ਤੇ ਇਹਦੇ ਵਿੱਚ ਜਿਹੜਾ ਬੰਦਾ ਮੇਨ ਸੀਗਾ ਜਸਪ੍ਰੀਤ ਉਹਦੇ ਵਿੱਚ ਬਾਅਦ ਚ ਸਾਨੂੰ ਪਤਾ ਲੱਗਿਆ ਵੀ ਜਦੋਂ ਇਹ ਦੋ ਬੰਦੇ ਰਾਉਂਡ ਅਪ ਕੀਤੇ ਵੀ ਜਸਪ੍ਰੀਤ ਨਾਂ ਦਾ ਬੰਦਾ ਹੋਰ ਹੈ ਜਿਹੜਾ ਉਹਨਾਂ ਦੇ ਪਿੰਡ ਦਾ ਹੀ ਸੀਗਾ ਤੇ ਕੈਨੇਡਾ ਤੋਂ ਆਇਆ ਹੋਇਆ ਸੀਗਾ ਇਹਨਾਂ ਨੇ ਫਰੋਤੀ ਮੰਗੀ ਸੀਗੀ ਉਸ ਤੋਂ ਬਾਅਦ ਆਈਡੈਂਟੀਫਾਈ ਕੀਤਾ ਬਾਅਦ ਚ ਸਮਝ ਆ ਗਿਆ ਗੱਡੀ ਦਾ ਪਤਾ ਲੱਗਿਆ ਸੋ ਗੱਡੀ ਜਦੋਂ ਪਤਾ ਲੱਗੀ ਵੀ ਫੋਰਚੂਨਰ ਗੱਡੀ ਹੈ ਪਟਿਆਲੇ ਦੇ ਏਰੀਆ ਦੇ ਵਿੱਚ ਹੈ ਫਿਰ ਉਹ ਕੰਟਰੋਲ ਰੂਮ ਦੇ ਵਿੱਚ ਮੈਸੇਜ ਸ਼ੇਅਰ ਕੀਤਾ ਗਿਆ ਸਾਡੇ ਗਰੁੱਪ 'ਚ ਮੈਸੇਜ ਸ਼ੇਅਰ ਕੀਤਾ ਗਿਆ ਤੇ ਡੀਏਜੀ ਸਾਹਿਬ ਸੁਪਰਵਾਈਜ਼ ਕਰ ਰਹੇ ਸੀਗੇ ਮਾਨਯੋਗ ਡੀਜੀਪੀ ਸਾਹਿਬ ਵੀ ਇਸ ਨੂੰ ਮਿੰਟ ਟੂ ਮਿੰਟ ਮੋਨਿਟਰ ਕਰ ਰਹੇ ਸੀ ਸੀਐਮ ਸਾਹਿਬ ਵੀ ਮੋਨਿਟਰ ਕਰ ਰਹੇ ਸੀਗੇ ਤੇ ਜਦੋਂ ਪਤਾ ਲੱਗਿਆ ਵੀ ਬੱਚਾ ਉਸ ਗੱਡੀ 'ਚ ਹੈ ਤੇ ਨਾਲ ਦੀ ਨਾਲ ਮੈਸੇਜ ਕੀਤਾ ਫਿਰ ਜਿਹੜੀ ਸੀਆਰ ਪਟਿਆਲੇ ਦੀ ਟੀਮ ਸੀਗੀ ਉਹਨਾਂ ਨੇ ਉੱਥੇ ਜਾ ਕੇ ਉਹਨਾਂ ਨੂੰ ਬੱਚੇ ਨੂੰ ਰਿਕਵਰ ਕੀਤਾ ਤੇ ਜਿਹੜੀ ਕ੍ਰਾਸ ਫਾਇਰਿੰਗ ਦੇ ਵਿੱਚ ਉਹ ਕੱਲ ਸਾਰਿਆਂ ਨੂੰ ਪਤਾ ਹੈ ਵੀ ਉਹ ਨਿਊਟਰਲਾਈਜ਼ ਕੀਤਾ ਗਿਆ ਬੰਦਾ ਉਸ ਤੋਂ ਬਾਅਦ ਜਿਹੜੇ ਜਿਹੜੇ ਮਲੇਰਕੋਟੇ ਪੁਲਿਸ ਨੇ ਦੋ ਬੰਦੇ ਇੱਕ ਮੈਸੇਜ ਆਂਦਾ ਵੀ ਇਨਾਂ ਕੋਲ ਇੱਕ ਵੈਪਨ ਹੋਣ ਵੈਪਨ ਹੋਣ ਦਾ ਹੈਗਾ ਸ਼ੰਕਾ ਹੈਗੀ ਹੈ ਉਹਦੇ ਵਿੱਚ ਫਿਰ ਸਾਡੀਆਂ ਜਿਹੜੀ ਐਸਐਚਓ ਗੁਰਪ੍ਰੀਤ ਡੀਐਸਪੀ ਦਵਿੰਦਰ ਜੀ ਦੀ ਟੀਮਾਂ ਬਣਾਈਆਂ ਸੀ ਜਾਂਦੀਆਂ ਤੇ ਵੈਪਨ ਰਿਕਵਰ ਕਰਨ ਜਦੋਂ ਜਾ ਰਹੇ ਸੀਗੇ ਉਥੇ ਜਿਹੜਾ ਬੰਦਾ ਜਾ ਰਿਹਾ ਸੀਗਾ ਜਿਹੜਾ ਸੀਗਾ ਹਰਪ੍ਰੀਤ ਇਹਨੇ ਜਦੋਂ ਵੈਪਨ ਉਥੋਂ ਚੱਕਿਆ ਤੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਕ੍ਰਾਸ ਵਾਇਰਿੰਗ ਦੇ ਵਿੱਚ ਇਹਦੇ ਲੱਤ ਤੇ ਗੋਲੀ ਵਜੀ ਇਸ ਨੂੰ ਪਹਿਲੇ ਸਿਵਲ ਹਸਪੀਟਲ ਫਿਰ ਜਿੰਦਰਾ ਹਸਪੀਟਲ ਐਡਮਿਟ ਕਰਾਇਆ ਗਿਆ ਟੋਟਲ ਇਹਦੇ ਵਿੱਚ ਤਿੰਨ ਮੁਲਜਨ ਸੀਗੇ ਜਿਹੜਾ ਕਿ ਕੱਲ ਇੱਕ ਨਿਊਟਰਲਾਈਜ਼ ਹੋ ਗਿਆ ਦੋ ਸੀਗੇ ਇੱਕ ਰਵਿੰਦਰ ਸੀਗਾ ਇੱਕ ਹਰਪੀ ਸੀਗਾ ਉਹ ਉਹਨਾਂ ਦੀ ਅਰੈਸਟ ਕੀਤੀ ਗਈ ਤੇ ਮੌਕੇ ਤੇ ਜਿਹੜਾ ਦੇਸੀ ਆਪਣਾ ਬੱਤੀਪੁਰ ਦਾ ਪਿਸਤਲ ਰਿਕਵਰ ਕੀਤਾ ਗਿਆ ਨਾਲ ਤਿੰਨ ਲਾਈਵ ਗੱਡਜੇਟ ਰਿਕਵਰ ਕੀਤੇ ਗਏ ਸਰ ਫਰੋਟੇ ਕਿੰਨੀ ਮੰਗੀ ਸੀ ਨਾਲ ਵੀ ਅਦਵੰਤੀ ਇਹਨਾਂ ਨੇ ਪਹਿਲੇ ਕਰੋੜ ਰੁਪਏ ਮੰਗੀ ਸੀਗੀ ਇਸ ਕਰਕੇ ਫਿਰ ਬਾਅਦ ਚ 30 ਲੱਖ ਮੰਗ ਲਾ ਕੇ ਕਦੀ ਕਿੰਨਾ ਮੰਗ ਲਾਗੇ ਤੇ ਉਹ ਜਿਹੜੀ ਫਰੋਤੀ ਦਾ ਫੋਨ ਆ ਰਿਹਾ ਸੀਗਾ ਉਹ ਉਹਨਾਂ ਦੇ ਪੇਰੈਂਟਸ ਨੂੰ ਆ ਰਿਹਾ ਸੀਗਾ ਬਾਹਰਲੇ ਨੰਬਰ ਤੋਂ ਵਾਰੀ ਵਾਰੀ ਆ ਰਿਹਾ ਸੀਗਾ ਸੋ ਇਹਦੇ ਵਿੱਚ ਮਾਨਯੋਗ ਸੀਐਮ ਸਾਹਿਬ ਤੇ ਔਰ ਪੰਜਾਬ ਸਰਕਾਰ ਡੀਜੀਪੀ ਸਾਹਿਬ ਨੇ ਵੀ ਪੂਰੀ ਪੁਲਿਸ ਟੀਮ ਨੂੰ 10 ਲੱਖ ਰੁਪਏ ਨਾਮ ਦਿੱਤਾ ਤੇ ਸਾਰਿਆਂ ਨੂੰ ਰਿਵਾਰਡ ਦਿੱਤੇ ਤੇ ਕਿਉਂਕਿ ਸਾਰੇ ਰੇਂਜ ਦੇ ਅਫਸਰਾਂ ਨੂੰ ਤੇ ਖੰਨਾ ਪੁਲਿਸ ਦੇ ਅਫਸਰਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਬੱਚੇ ਨੂੰ ਸਹੀ ਤਰ੍ਹਾਂ ਰਿਕਵਰ ਕਰਾ ਕੇ ਉਹਦੀ ਮਾਂ ਦੇ ਗੋਦ ਵਿੱਚ ਫੇਰ ਬਿਠਾਇਆ ਤੇ ਕੱਲ ਸਾਰੇ ਨੇ ਵੀ ਉਹ ਦੇਖਿਆ ਕਿ ਬੜਾ ਅੱਛਾ ਪੁਲਿਸ ਨੇ ਕੰਮ ਕੀਤਾ ਤੇ ਪੰਜਾਬ ਸਰਕਾਰ ਨੂੰ ਵੀ ਲੋਕਾਂ ਨੇ ਬੜਾ ਅਪਰੀਸ਼ੀਏਟ ਕੀਤਾ ਤੇ ਮਾਨਜੋਗ ਸੀਐਮ ਸਾਹਿਬ ਨੇ ਸਪੈਸ਼ਲੀ ਡੀਜੀ ਸਾਹਿਬ ਨੇ ਨਾਲ ਸਾਰੀ ਪੁਲਿਸ ਪਾਰਟੀ ਨੂੰ ਬੜਾ ਸ਼ਲਾਘਾਯੋਕ ਕੰਮ ਕਰਨ ਦਾ ਇਨਾਮ ਵੀ ਦਿੱਤਾ ਸਰ ਮੋਲੀਕੂਲਰ ਪੁਲਿਸ ਦਾ ਕਿੱਡਾ ਗੁੰਡਾ ਟਾਸਕ ਸੀ ਬੱਚੇ ਨੂੰ ਬਚਾਉਣਾ ਤੇ ਬਾਕੀ ਪਹਿਲ ਕਦਮੀ ਕਰਨੀ ਸੀ ਜਦੋਂ ਦੱਸਿਆ ਤੁਹਾਨੂੰ ਸਾਡੇ ਏਰੀਆ 'ਚ ਇਹਨਾਂ ਦੇ ਫੁੱਟਪ੍ਰਿੰਟਸ ਆਏ ਤੇ ਉਦੋਂ ਹੀ ਅਸੀਂ ਅਲਰਟ ਕਰ ਕਰਤਾ ਸੀਗਾ ਤੇ ਬੜਾ ਇੱਕ ਸੈਂਸਿਟਿਵ ਆਪਰੇਸ਼ਨ ਸੀਗਾ ਕਿਉ ਸੇ ਸਲਾਮਤ ਉਹਨਾਂ ਦੇ ਪੇਰੈਂਟਸ ਨੂੰ ਵਧਾਈ ਕਰਨਾ ਬੜਾ ਵੱਡਾ ਇੱਕ ਟਾਸਕ ਹੁੰਦਾ ਹੈ ਕਿਉਂਕਿ ਬੱਚਾ 6-7 ਸਾਲ ਦਾ ਸੀਗਾ ਬੱਚੇ ਨੂੰ ਕੁਝ ਵੀ ਕਰ ਸਕਦੇ ਸੀਗੇ ਤੋਂ ਬੜਾ ਕੋਆਰਡੀਨੇਸ਼ਨ ਬੜਾ ਅੱਛਾ ਕੋਆਰਡੀਨੇਸ਼ਨ ਨਾਲ ਇੱਕ ਆਪਰੇਸ਼ਨ ਕੀਤਾ ਗਿਆ ਤੇ ਜੀ ਟੋਟਲ ਉਪਰੋਂ ਡੀਜੀਪੀ ਸਾਹਿਬ ਸੁਪਰਵਾਈਜ਼ ਕਰ ਰਹੇ ਸੀ ਡੀਆਈਜੀ ਰੇਂਜ ਕਰ ਰਹੇ ਸੀ ਤਿੰਨੋਂ ਐਸਐਸਪੀ ਬਾਕੀ ਅਫਸਰ ਸਾਰੇ ਕਰ ਰਹੇ ਸੀ ਸਰ ਜਿਹੜਾ ਕਿ ਉਸ ਦਾ ਸਰ ਉਹ ਜ਼ਖਮੀ ਵਿੱਚ ਮੈਂ ਤੁਹਾਨੂੰ ਦੱਸਿਆ ਜਿਹੜਾ ਮੇਨ ਕਿਊਸਡੇ ਦੇ ਲਾਤੀ ਗੋਲੀ ਵਜੀ ਹੈ ਜਿੰਨੂੰ ਜਿਹੜਾ ਰਾਤ ਜਿਹੜਾ ਹੋਇਆ ਇਨਕਾਊਂਟਰ ਉਹਦੇ ਵਿੱਚ ਲਾਤੀ ਗੋਲੀ ਵਜੀ ਉਹਨੂੰ ਰਜਿੰਦਰ ਹਸਪੀਟਲ ਦਾਖਲ ਕਰਾਇਆ ਸਰ ਆਪਣੇ ਵਿੱਚ ਜਵਾਨ ਜ਼ਖਮੀ ਹੋਏ ਸੀ ਜੀ ਉਹਨਾਂ ਦੀ ਹਾਲਤ ਮਰੀ ਗਈ ਪਟਿਆਲਾ ਪੁਲਿਸ ਦੇ ਜਦੋਂ ਇਨਕਾਊਂਟਰ ਹੋਇਆ ਸੀ ਉਹਨਾਂ ਦੇ ਜਵਾਨ ਨਾਲ ਪੁਲਿਸ ਦੇ ਸਾਡੇ ਮੁਲਾਜ਼ਮ ਜਿਹੜੇ ਜ਼ਖਮੀ ਹੋਏ ਸੀ ਉਹਨੂੰ ਠੀਕ ਨੇ ਆਊਟ ਆਫ ਡੇਂਜਰ ਨੇ ਸਰ ਕੈਨੇਡਾ ਤੋਂ ਸਾਡੇ ਕੋਲ ਦੋ ਇਨਕਾਉਂਟਰ ਹੋਏ ਸਰ ਇੱਕ ਪਹਿਲਾ ਇੱਕ ਦੂਸਰਾ ਹੈ ਹਾਂ ਇਹਦੇ ਵਿੱਚ ਟੋਟਲ ਦੋ ਇਨਕਾਉਂਟਰ ਹੋਏ ਆ ਇੱਕ ਬੰਦਾ ਟੋਟਲੀ ਨਿਊਟਰਲਾਈਜ਼ ਕੀਤਾ ਗਿਆ ਇੱਕ ਦੇ ਬੰਦੇ 'ਚ ਲਾਤੀ ਗੋਲੀ ਬਚੀ ਗਈ